ਸਾਨੂੰ ਪਤਾ ਹੁੰਦਾ ਹੈ ਕਿ ਹਰ ਹਰ ਅਸੀਂ ਇੰਨਾ ਸੋਸ਼ਲ ਮੀਡੀਆ ਦੇਖਦੇ ਹਾਂ, ਰੋਜ਼ ਇਹੀ ਗੱਲ ਅਸੀਂ ਸੁਣਦੇ ਹਾਂ ਜਦੋਂ ਅਸੀਂ ਸੋਸ਼ਲ ਮੀਡੀਆ ਖੋਲ੍ਹ ਕੇ ਕਰਦੇ ਹਾਂ ਕਿ ਨਹੀਂ, ਰਿਸ਼ਤਿਆਂ ਨੂੰ ਅਸੀਂ ਅਹਿਮੀਅਤ ਦੇਣੀ ਚਾਹੀਦੀ। ਜਦੋਂ ਦੋ ਮਿੰਟ ਅਸੀਂ ਬੰਦ ਕਰ ਦਿੰਦੇ ਹਾਂ ਫੋਨ, ਉਸ ਤੋਂ ਬਾਅਦ ਅਸੀਂ ਭੁੱਲ ਜਾਂਦੇ ਹਾਂ।
ਫਿਲਮ ਦਾ ਕਨਸੈਪਟ ਤੁਹਾਡੇ ਤੱਕ ਪਹੁੰਚਿਆ ਤੇ ਉਸ ਵੇਲੇ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਕੀ ਸੋਚ ਰਹੇ ਸੀ ਇਸ ਫਿਲਮ ਨੂੰ ਲੈ ਕੇ?
ਥੋੜਾ ਜਿਹਾ ਮੈਂ ਆਪਣੇ ਆਪ ਨਾਲ relate ਕਰਕੇ ਦੇਖਿਆ ਕਿ ਦਾਦੇ ਪੋਤੇ ਦੀ ਕਹਾਣੀ ਹੈ।
ਹੂੰ
ਮੈਂ ਆਪਣੇ ਦਾਦਾ ਜੀ ਨਾਲ ਜ਼ਿਆਦਾਤਰ ਜ਼ਿਆਦਾ ਟਾਈਮ ਨਹੀਂ ਸਪੈਂਡ ਕਰ ਪਾਇਆ।
ਸਾਡੇ ਜਿਹੜੇ ਪੇਰੈਂਟਸ ਨੇ ਜਾਂ ਜਿਹੜੇ ਬਜ਼ੁਰਗ ਹੋ ਗਏ ਨੇ, ਉਹ ਇੱਕ ਵਾਰ ਚੱਲ ਜਾਂਦੇ ਨੇ, then ਫਿਰ ਬਾਅਦ 'ਚ ਅਸੀਂ ਕਹਿੰਦੇ ਹਾਂ ਉਹ ਅਸੀਂ ਚੱਲ ਉਹ ਚਲੇ ਗਏ, ਅਸੀਂ ਮਿਸ ਕਰਦੇ ਹਾਂ। ਪਰ ਪਹਿਲਾਂ ਜਦੋਂ ਹੁੰਦੇ ਹੈ, ਉਹ ਅਸੀਂ ਉਹਨਾਂ ਨੂੰ ਇੰਨਾ ਟਾਈਮ ਨਹੀਂ ਦੇ ਸਕਦੇ।
ਮੇਰੇ ਚੱਲਦੇ ਨੇ ਜੋ ਸਾਹ, ਇੰਨਾ ਦੀ ਇੱਕੋ ਵਜ੍ਹਾ, ਬਸ ਤੂੰ, ਬਸ ਤੂੰ, ਬਸ ਤੂੰ, ਬਸ ਤੂੰ।
ਪੇਰੈਂਟਸ ਦਾ, ਫੈਮਿਲੀ ਦਾ ਇਕੱਠੇ ਹੋਣਾ ਕਿੰਨਾ ਕੁ ਜ਼ਰੂਰੀ ਹੈ?
ਫਾਦਰ ਸਾਹਿਬ ਦੀ ਸਰਵਿਸ ਕਰਕੇ ਅਸੀਂ ਅਲੱਗ ਸਿਟੀ 'ਚ ਰਹਿੰਦੇ ਸੀ।
ਹੂੰ
ਉਸ ਤੋਂ ਬਾਅਦ ਮੈਂ ਆਪਣੀ ਹਾਇਰ ਐਜੂਕੇਸ਼ਨ ਲਈ ਅਲੱਗ ਫਿਰ ਦਿੱਲੀ ਚਲਾ ਗਿਆ ਤੇ ਫਿਰ ਇੱਕ ਵਕਤ ਆਇਆ ਜਦੋਂ ਕੈਨੇਡਾ ਚਲੇ ਗਏ, ਤਾਂ ਉਹ ਟਾਈਮ ਹੀ ਨਹੀਂ ਸਪੈਂਡ ਕਰ ਪਾਇਆ ਉਸ ਹਿਸਾਬ ਨਾਲ।
ਜੀ। ਹੂੰ
ਉਹ ਜਿੱਦਾਂ ਗੱਡੀ ਹੁੰਦੀ ਹੈ, ਉਹਦੇ ਚਾਰ ਪਹੀਏ ਹੁੰਦੇ ਹੈ। ਜੇ ਗੱਡੀ ਦਾ ਇੱਕ ਪਹੀਆ, ਕੋਈ ਵੀ ਇੱਕ ਪਹੀਆ ਜੇ ਨਾ ਚੱਲੇ ਤੇ ਗੱਡੀ ਨਹੀਂ ਚੱਲ ਸਕਦੀ।
ਔਰ ਇਸ ਕਹਾਣੀ ਦੀ ਬੜੀ ਖੂਬਸੂਰਤੀ ਹੈ ਇਹ ਕਿ ਇਹਦੇ ਵਿੱਚ ਜਿੰਨੇ ਕਿਰਦਾਰ ਹੈ, ਕੋਈ ਵੀ ਭਾਵੇਂ ਗਲਤ ਨਹੀਂ ਹੈ, ਆਪੋ ਆਪਣੀ ਜਗ੍ਹਾ ਠੀਕ ਨੇ, ਬਟ ਉਹਦੇ ਵਿੱਚ ਪਿਸ ਕੌਣ ਰਿਹਾ?
ਹੂੰ
ਬੱਚਾ।
ਜਿਹਨੇ ਵੀ ਕਿਹਾ ਨਾ ਕਿ ਜੀ ਵਾਦੀਆਂ ਮੇ ਪਹਾੜਾਂ 'ਚ ਬਹੁਤ ਰੋਮਾਂਸ, ਮੈਂ ਜਾਓ ਮਾਈਨਸ ਚੌਂਤੀ 'ਚ, ਜਿੱਥੇ ਸਾਡਾ ਕੈਮਰਾ ਵੀ ਫਰੀਜ਼ ਹੋ ਗਿਆ ਸੀਗਾ।
ਪੇਰੈਂਟਸ ਨੇ ਬੱਚਿਆਂ ਦੇ ਉੱਤੇ ਕੇਸ ਕੀਤਾ, ਕਿਉਂ ਕੀਤਾ, ਉਹ ਇੱਕ ਕਹਾਣੀ ਹੈ।
ਜੀ।
ਉਹਦੇ ਉੱਤੇ ਇਹ ਬੜੀ ਛੋਟੀਆਂ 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 ਜਿਹੜੀਆਂ ਅਲੱਗ-ਅਲੱਗ ਤੁਸੀਂ ਮਾਲਾ ਦੇ ਮਣਕੇ ਤੁਸੀਂ ਕਹਿ ਲਓ, ਸੋਹਣੇ ਸੋਹਣੇ ਖੂਬਸੂਰਤ ਉਹਦੇ ਨਾਲ ਪਰੋਈ ਹੋਈ ਮਾਲਾ।
ਹੂੰ
ਮੁਲਕ ਬਦਲਣ ਨਾਲ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਹੀਂ ਘੱਟ ਹੋ ਜਾਂਦੀਆਂ ਪੁੱਤਰ। ਜੇ ਤੇਰੇ ਮੁਲਕ ਦੇ ਕੁਝ ਕਾਨੂੰਨ ਨੇ ਤਾਂ ਇਸ ਪੰਜਾਬੀ ਦੇ ਵੀ ਕੁਝ ਅਸੂਲ ਨੇ।
ਇੰਡੀਆ ਵੀ ਜੀ ਹੁਣ ਹੌਲੇ ਹੌਲੇ ਅਸੀਂ ਦੇਖ ਰਹੇ ਹਾਂ ਉਸ ਬੰਨੇ ਜਾ ਰਹੇ ਹਾਂ, ਕਿਉਂਕਿ ਜੁਆਇੰਟ ਫੈਮਿਲੀਜ਼ ਹੁਣ ਰਹਿ ਨਹੀਂ ਗਈਆਂ।
ਹੂੰ
ਪਹਿਲਾਂ ਇਕੱਠੇ ਰਹਿੰਦੇ ਸੀਗੇ, ਹੁਣ ਸਾਰੇ ਕਹਿੰਦੇ ਨਹੀਂ, ਅਲੱਗ-ਅਲੱਗ ਵੱਖ-ਵੱਖ ਹੋ ਜਾਂਦੇ।
ਹੂੰ
ਜਦੋਂ ਵੱਖ-ਵੱਖ ਹੁੰਦੇ ਆ, ਫਿਰ ਵੀ ਉਹ ਜਿਹੜੇ ਗ੍ਰੈਂਡ ਪੇਰੈਂਟਸ ਨੇ, ਉਹ ਆਪਣਾ ਟਾਈਮ ਕੱਢ ਕੱਢ ਕੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਕਈ ਵਾਰੀ ਪੇਰੈਂਟਸ ਨੂੰ ਟਾਈਮ ਨਹੀਂ ਇੰਨਾ ਲੱਗਦਾ ਕਿ ਬੱਚੇ ਨੂੰ ਲੈ ਜਾਣਾ ਉਹਨਾਂ ਦੇ ਗ੍ਰੈਂਡ ਪੇਰੈਂਟਸ ਦੇ ਘਰ।
ਹੂੰ
ਤੁਸੀਂ ਸੁਬੇਗ ਨੂੰ ਇੱਕ ਸੈਂਡਵਿਚ ਬਣਾ ਕੇ ਖਵਾ ਦਿਓ।
ਜਦੋਂ ਆਪਣੇ ਹੀ ਘਰ ਦੇ ਵਿੱਚ ਆਪਣਾ ਕੋਈ ਬੰਦਾ ਬੇਗਾਨਾ ਮਹਿਸੂਸ ਕਰਨਾ ਸ਼ੁਰੂ ਕਰ ਦੇ, ਉਹ ਕੀ ਸਿਚੁਏਸ਼ਨ ਹੁੰਦੀ ਹੋਏਗੀ, ਕੀ ਉਹ ਦਿਮਾਗ ਦੇ ਉੱਤੇ ਉਸ ਟਾਈਮ ਚੱਲ ਰਿਹਾ ਹੋਊਗਾ, ਇਹ ਆਪਣੇ ਆਪ 'ਚ ਸੋਚਣ ਲਈ ਮਜਬੂਰ ਕਰਦਾ ਹੈ, ਕੁਐਸਚਨ ਮਾਰਕ ਬਣ ਜਾਂਦਾ।
ਹੂੰ
ਇਹ ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਰਵਾਉਣ ਲਈ ਆਏ ਹਾਂ, ਬਟ ਇੱਕ ਇਮੋਸ਼ਨਸ ਤੁਹਾਡੇ ਜਗਾਉਣ ਆਏ ਹਾਂ, ਇੱਕ ਇੱਕ ਮੈਸੇਜ ਜਿਹੜਾ ਅਸੀਂ ਭੁੱਲ ਚੁੱਕੇ ਹਾਂ ਉਹਨੂੰ ਰਿਮਾਈਂਡ ਕਰਾਉਣ ਆਏ ਹਾਂ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਡੀ ਮੁਲਾਕਾਤ Roshan Prince ਤੇ ਕੁਲਰਾਜ ਦੇ ਨਾਲ ਕਰਵਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ।
ਸੋ ਤੁਹਾਡੀ ਨਵੀਂ ਫਿਲਮ ਆਈ ਹੈ, ਸੋ ਫਿਲਮ ਬਾਰੇ ਦੱਸੋ ਕਿ ਇਹ ਫਿਲਮ ਕੀ ਹੈ ਤੇ ਫਿਲਮ ਦਾ ਕਨਸੈਪਟ ਕੀ ਹੈ?
ਜੀ।
ਫਿਲਮ ਫਿਲਮ ਜੀ ਉਹਨਾਂ ਦਾ ਫਿਲਮ ਦਾ ਨਾਂ ਹੈ ਆਪਣੇ ਘਰ ਬੇਗਾਨੇ, ਜਿਹੜੀ ਰਿਲੀਜ਼ ਹੋ ਰਹੀ ਹੈ ਪੰਦਰਾਂ ਨਵੰਬਰ ਨੂੰ।
ਹੂੰ
ਅਤੇ ਇੱਕ ਇਹ ਕਹਾਣੀ ਹੈ ਇੱਕ ਫੈਮਿਲੀ ਦੀ ਜਿਹਦੇ 'ਚ ਤਿੰਨ ਜਨਰੇਸ਼ਨਸ ਨੇ, ਜਿਹੜੇ ਇੱਕ ਛੋਟਾ ਬੱਚਾ ਹੈ, ਪੇਰੈਂਟਸ ਨੇ ਅਤੇ ਉਹਨਾਂ ਦੇ ਅੱਗੇ ਦਾਦਾ ਜੀ ਨੇ। ਸੋ ਇੱਕ ਇਹ ਫਿਲਮ ਰਿਸ਼ਤਿਆਂ 'ਤੇ ਆਧਾਰਿਤ ਕਿਉਂ ਅਸੀਂ ਕਹਿ ਰਹੇ ਹਾਂ, ਇਹ ਕਿਉਂ ਅਸੀਂ ਲੈ ਕੇ ਆਏ ਹਾਂ ਫਿਲਮ, ਇਹਦਾ ਮੈਸੇਜ ਇਹ ਹੈ ਕਿ ਜਦੋਂ ਅਸੀਂ ਭੁੱਲ ਜਾਂਦੇ ਹਾਂ ਕਿ ਬਹੁਤ ਫਿਲਮਾਂ ਆ ਚੁੱਕੀਆਂ ਨੇ ਜਿਹੜੀ ਬੱਚੇ ਅਤੇ ਪੇਰੈਂਟਸ ਦੇ ਰਿਸ਼ਤਿਆਂ 'ਚ ਫੋਕਸ ਕੀਤਾ ਹੈ ਜਾਂ ਆਪਸ ਹਸਬੈਂਡ ਵਾਈਫ ਜਾਂ ਬੋਆਏਫਰੈਂਡ ਗਰਲਫਰੈਂਡ ਦੇ ਰਿਸ਼ਤੇ 'ਤੇ ਬੇਸਿਸ ਹੈ, ਬਟ ਅਸੀਂ ਜਿਹੜੀ ਬੱਚਿਆਂ ਅਤੇ ਦਾਦਕੇ ਜਾਂ ਨਾਨਕਿਆਂ ਦੇ 'ਚ ਜਿਹੜੀ ਇੱਕ ਤੰਦ ਹੁੰਦੀ ਹੈ, ਉਹਨੂੰ ਲੈ ਕੇ ਅਸੀਂ ਥੋੜ੍ਹਾ ਜਿਹਾ ਇਹ ਕਨਸੈਪਟ ਲੈ ਕੇ ਆਏ ਹਾਂ, ਡਿਫਰੈਂਟ ਅਪਰੋਚ ਕੀਤੀ ਹੈ।
ਹੂੰ ਜੀ।
ਅਤੇ
ਤੇ ਜਿਹੜਾ ਇਹ ਤੁਸੀਂ ਕੰਸੈਪਟ ਲੈ ਕੇ ਆਏ ਹੋ, ਇਹ ਤੁਹਾਨੂੰ ਕਿਉਂ ਜ਼ਰੂਰਤ ਮਹਿਸੂਸ ਹੋਈ ਕਿ ਸਮਾਜ ਦੇ ਵਿੱਚ ਇਹ ਮੈਸੇਜ ਦੇਣਾ ਚਾਹੀਦਾ, ਰਿਸ਼ਤਿਆਂ ਦੀ ਅਹਿਮੀਅਤ ਸਮਝਾਉਣੀ ਚਾਹੀਦੀ ਹੈ?
ਇਹ ਇਸ ਲਈ ਕਿ ਐਸੀ ਕੋਈ ਗੱਲ ਨਹੀਂ ਕਿ ਰਿਸ਼ਤੇ, ਮਤਲਬ ਸਾਨੂੰ ਪਤਾ ਹੁੰਦਾ ਹੈ ਕਿ ਹਰ ਹਰ ਅਸੀਂ ਇੰਨਾ ਸੋਸ਼ਲ ਮੀਡੀਆ ਦੇਖਦੇ ਹਾਂ, ਰੋਜ਼ ਇਹੀ ਗੱਲ ਅਸੀਂ ਸੁਣਦੇ ਹਾਂ ਜਦੋਂ ਅਸੀਂ ਸੋਸ਼ਲ ਮੀਡੀਆ ਖੋਲ੍ਹ ਕੇ ਕਰਦੇ ਹਾਂ ਕਿ ਨਹੀਂ, ਰਿਸ਼ਤਿਆਂ ਨੂੰ ਅਸੀਂ ਅਹਿਮੀਅਤ ਦੇਣੀ ਚਾਹੀਦੀ। ਜਦੋਂ ਦੋ ਮਿੰਟ ਅਸੀਂ ਬੰਦ ਕਰ ਦਿੰਦੇ ਹਾਂ ਫੋਨ, ਉਸ ਤੋਂ ਬਾਅਦ ਅਸੀਂ ਭੁੱਲ ਜਾਂਦੇ ਹਾਂ।
ਹੂੰ
ਅਸੀਂ ਭੁੱਲ ਜਾਂਦੇ ਹਾਂ ਕਿ ਨਹੀਂ ਯਾਰ, ਇਹ ਐਕਚੁਅਲੀ ਜੈਨੂਅਨਲੀ ਸਾਨੂੰ ਬਈ ਕਰਨਾ ਚਾਹੀਦਾ, ਆਪਣਾ ਟਾਈਮ ਕੱਢਣਾ ਚਾਹੀਦਾ, ਪਰ ਅਸੀਂ ਇੰਨੇ ਬਿਜ਼ੀ ਹੋ ਗਏ ਬੱਚਿਆਂ ਨੂੰ ਲੈ ਕੇ, ਪੇਰੈਂਟਸ ਨੂੰ ਲੈ ਕੇ, ਆਪਣੇ ਗ੍ਰੈਂਡ ਪੇਰੈਂਟਸ, ਸਾਰੇ ਆਪਣੀ ਆਪਣੀ ਲਾਈਫ 'ਚ ਇੰਨੇ ਬਿਜ਼ੀ ਹੋ ਗਏ ਅਤੇ ਕਿਤੇ ਨਾ ਕਿਤੇ ਅਸੀਂ ਇਗਨੋਰ ਕਰਨ ਲੱਗ ਜਾਂਦੇ ਹਾਂ ਰਿਸ਼ਤਿਆਂ ਨੂੰ। ਅਸੀਂ ਟਾਈਮ ਨਹੀਂ ਕੱਢਦੇ, ਭਾਵੇਂ ਪੰਜ ਮਿੰਟ ਹੀ ਦਈਏ, ਦਸ ਮਿੰਟ ਹੀ ਦਈਏ, ਬਟ ਡੈਡੀਕੇਟਿਡ ਦਸ ਮਿੰਟ ਦਈਏ, ਸੁਣੀਏ ਇੱਕ ਦੂਜੇ ਦੀ ਗੱਲ। ਜੇ ਪੇਰੈਂਟਸ ਨੇ, ਅਸੀਂ ਜਦੋਂ ਕਈ ਵਾਰੀ ਬਾਹਰਲੀ ਕੰਟਰੀਆਂ 'ਚ ਪੇਰੈਂਟਸ ਜਾਂਦੇ ਨੇ, ਬਜ਼ੁਰਗ ਹੋ ਜਾਂਦੇ ਨੇ, ਉਹਨਾਂ ਨੂੰ ਵੀ ਇੱਕ ਆਪਣਾ ਟਾਈਮ ਚਾਹੀਦਾ, ਪਰ ਉਹਨਾਂ ਨੂੰ ਵੀ ਵਿਚਾਰੇ ਉਹ ਕੰਮ ਲਾ ਦਈਦਾ you know ਕਿ ਨਹੀਂ ਚਲੋ ਪੇਰੈਂਟਸ ਬਿਜ਼ੀ ਨੇ ਅੰਦਰ ਬਾਹਰ ਜਾਣ 'ਚ, ਨੌਕਰੀਆਂ ਕਰਨ 'ਚ, ਅਤੇ ਉਹ ਬੱਚਿਆਂ ਨੂੰ ਤੁਸੀਂ ਸਾਂਭ ਲਓ, ਗ੍ਰੈਂਡ ਪੇਰੈਂਟਸ ਨੂੰ।
ਹੂੰ ਹੂੰ
ਸੋ ਕਿਤੇ ਨਾ ਕਿਤੇ ਇੰਬੈਲੈਂਸ ਹੋ ਗਿਆ ਅਤੇ ਅਸੀਂ ਬਸ ਬੇਸਿਕਲੀ ਉਹ ਅਹਿਮੀਅਤ ਨੂੰ ਇੱਕ ਵਾਰ ਰਿਮਾਈਂਡਰ ਦੇਣ ਆਏ ਹਾਂ।
ਜੀ। ਤੇ ਰੋਸ਼ਨ ਜੀ, ਜਦੋਂ ਇਹ ਫਿਲਮ ਦਾ ਕੰਸੈਪਟ ਤੁਹਾਡੇ ਤੱਕ ਪਹੁੰਚਿਆ ਤੇ ਉਸ ਵੇਲੇ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਕੀ ਸੋਚ ਰਹੇ ਸੀ ਇਸ ਫਿਲਮ ਨੂੰ ਲੈ ਕੇ?
ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਨਸੈਪਟ ਪੂਰਾ ਨਹੀਂ ਸੁਣਿਆ ਜੀ, ਜਸਟ ਇੱਕ ਥੋੜਾ ਚੰਕ ਸੁਣਿਆ ਸੀ ਕਲਾਈਮੈਕਸ ਦਾ, ਤੇ ਉਦੋਂ ਹੀ ਅੱਛਾ ਲੱਗਿਆ ਸੀ ਮੈਨੂੰ ਕਿ ਕਰਨੀ ਚਾਹੀਦੀ ਹੈ ਫਿਲਮ, ਕਿਉਂਕਿ ਥੋੜਾ ਜਿਹਾ ਮੈਂ ਆਪਣੇ ਆਪ ਨਾਲ relate ਕਰਕੇ ਦੇਖਿਆ ਕਿ ਦਾਦੇ ਪੋਤੇ ਦੀ ਕਹਾਣੀ ਹੈ।
ਹੂੰ ਹੂੰ
ਮੈਂ ਆਪਣੇ ਦਾਦਾ ਜੀ ਨਾਲ ਜ਼ਿਆਦਾਤਰ ਜ਼ਿਆਦਾ ਟਾਈਮ ਨਹੀਂ ਸਪੈਂਡ ਕਰ ਪਾਇਆ, ਤੇ ਮੇਰੇ ਫਾਦਰ ਸਾਹਿਬ ਦੀ ਸਰਵਿਸ ਕਰਕੇ ਅਸੀਂ ਸ਼ਿਫਟ ਹੋ ਗਏ ਸੀ, ਤਾਂ ਦਾਦਾ ਦਾਦੀ ਨੂੰ ਛੁੱਟੀਆਂ 'ਚ ਹੀ ਮਿਲਦੇ ਰਹੇ ਜਾ ਕੇ, ਜਦੋਂ ਸਕੂਲਾਂ ਦੀਆਂ ਛੁੱਟੀਆਂ ਹੋਣੀਆਂ ਸਕੂਲ ਦੀ।
ਹੂੰ ਜੀ। ਹੂੰ ਜੀ।
ਤਾਂ ਵੀ ਜਿਹੜੀ ਚੀਜ਼ ਮੈਂ ਮਿਸ ਕੀਤੀ ਹੈ, ਉਹ ਹੋਰ ਕਿੰਨੇ ਹੋਣਗੇ ਤੇ ਜਿਨ੍ਹਾਂ ਨੇ ਉਹਨਾਂ ਨੇ ਕੀਤੀ ਹੋਣਗੀ ਹੋਊਗੀ, ਹੈ ਨਾ।
ਬਿਲਕੁਲ।
ਤਾਂ ਜੇ ਇਦਾਂ ਦਾ ਕਨਸੈਪਟ ਲਿਆ ਕੇ ਜਿਹਦੇ 'ਚ ਇਹ ਅਪਣੱਤ ਵੀ ਹੋਵੇ, ਪਲੱਸ ਇਸ ਚੀਜ਼ ਨੂੰ ਲੈ ਕੇ ਘਰ ਦੇ ਵਿੱਚ ਵੱਧ ਰਹੀਆਂ ਮਿਸ ਅੰਡਰਸਟੈਂਡਿੰਗਸ ਕਹਿ ਲਓ, ਜਿਹੜੇ ਹੋ ਸਕਦਾ ਇੱਥੇ ਨਾ ਹੋਣ ਬਟ ਬਾਹਰ ਦੇ ਮੁਲਕ ਦੇ ਵਿੱਚ ਉਹ ਹੈ ਥੋੜਾ ਬਹੁਤ ਕਿਤੇ ਨਾ ਕਿਤੇ।
ਹੂੰ ਜੀ।
ਤਾਂ ਮੈਨੂੰ ਅੱਛਾ ਲੱਗਿਆ ਜਦੋਂ ਉਹਨਾਂ ਨੇ ਸੁਣਾਇਆ। ਤਾਂ ਬਾਕੀ ਬਲਰਾਜ ਦੇ ਉੱਤੇ ਮੈਨੂੰ ਟਰਸਟ ਵੀ ਸੀ, ਮੇਰੇ ਡਾਇਰੈਕਟਰ ਰਾਈਟਰ ਦੇ ਉੱਤੇ, ਕਿ ਚਲੋ ਜੋ ਵੀ ਲਿਖਦੇ ਤਾਂ ਚਲੋ ਹੈ ਹੀ ਵਧੀਆ, ਪਰ ਉਹਨਾਂ ਨੇ ਆਪਣੇ ਆਪ ਨੂੰ ਪ੍ਰੂਵ ਕੀਤਾ ਹੁਣ ਐਜ਼ ਅ ਡਾਇਰੈਕਟਰ ਵੀ ਬਹੁਤ ਖੂਬਸੂਰਤ ਵਧੀਆ ਤਰੀਕੇ ਨਾਲ ਫਿਲਮ ਬਣਾਈ।
ਹੂੰ ਜੀ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਤੁਹਾਡੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਿਸ ਹੋ ਗਈਆਂ ਤੁਹਾਡੇ ਦਾਦਾ ਜੀ ਦੇ ਨਾਲ, ਤੁਹਾਡੇ ਪੇਰੈਂਟਸ ਦੇ ਨਾਲ, ਜਦੋਂ
ਹਾਂਜੀ, ਨਹੀਂ ਮਿਸ ਇੱਦਾਂ ਨਹੀਂ ਕਿ ਅਸੀਂ ਮਿਲਦੇ ਸੀ, ਮੈਨੂੰ ਟਾਈਮ ਘੱਟ ਮਿਲਦਾ ਸੀਗਾ, ਹੈ ਨਾ, ਤੇ ਕਿਉਂਕਿ ਫਾਦਰ ਸਾਹਿਬ ਦੀ ਸਰਵਿਸ ਕਰਕੇ ਅਸੀਂ ਅਲੱਗ ਸਿਟੀ 'ਚ ਰਹਿੰਦੇ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਆਪਣੀ ਹਾਇਰ ਐਜੂਕੇਸ਼ਨ ਲਈ ਅਲੱਗ ਫਿਰ ਦਿੱਲੀ ਚਲਾ ਗਿਆ, ਤੇ ਫਿਰ ਇੱਕ ਵਕਤ ਆਇਆ ਜਦੋਂ ਕੈਨੇਡਾ ਚਲੇ ਗਏ, ਤਾਂ ਉਹ ਟਾਈਮ ਹੀ ਨਹੀਂ ਸਪੈਂਡ ਕਰ ਪਾਇਆ ਉਸ ਹਿਸਾਬ ਨਾਲ।
ਜੀ। ਹੂੰ ਜੀ। ਤੇ ਕੁਲਰਾਜ ਜੀ, ਤੁਸੀਂ ਜ਼ਰੂਰ ਦੱਸੋ ਕਿ ਤੁਸੀਂ ਇਸ ਫਿਲਮ ਨੂੰ ਖੁਦ ਨਾਲ ਕਿੰਨਾ ਕੁ relate ਕੀਤਾ?
ਬਹੁਤ relate ਕੀਤਾ ਜੀ, ਇਨ ਅ ਵੇ ਜਿੱਦਾਂ ਮੇਰੇ ਗ੍ਰੈਂਡ ਪੇਰੈਂਟਸ, ਬੜਾ ਕਾਫੀ ਉਹਨਾਂ ਦਾ ਅਸਰ ਸੀਗਾ ਮੇਰੀ ਲਾਈਫ 'ਚ। ਮੇਰੇ ਨਾਨਾ ਜੀ, ਮੇਰੇ ਦਾਦਾ ਜੀ, ਕਾਫੀ ਮੈਂ ਕਾਫੀ ਲੱਕੀ ਸੀ, ਮੈਨੂੰ ਟਾਈਮ ਮਿਲਿਆ ਉਹਨਾਂ ਦੇ ਨਾਲ ਸਪੈਂਡ ਕਰਨ ਦਾ।
ਹੂੰ
ਉਹਨਾਂ ਨੇ ਜਿਹੜੀਆਂ ਮੈਨੂੰ ਗੱਲਾਂ ਸਿਖਾਈਆਂ ਅੱਜ ਤੱਕ ਮੇਰੇ ਨਾਲ ਨੇ। ਕਦੇ ਕਿਤੇ ਨਾ ਕਿਤੇ ਤੁਸੀਂ ਪੇਰੈਂਟਸ ਉਹ ਚੀਜ਼ ਕਦ ਕੋਈ ਚੀਜ਼ ਪੇਰੈਂਟਸ ਨਹੀਂ ਦੱਸਦੇ ਜਾਂ ਜਾਂ ਉਹ ਆਪ ਵੀ ਨਹੀਂ ਉਸ ਲੈਵਲ 'ਚ ਮਤਲਬ ਇੰਨੇ ਰੁੱਝੇ ਹੁੰਦੇ ਕਿ ਇੱਕ ਇੱਕ ਇਹੋ ਜਿਹੀਆਂ ਗੱਲਾਂ ਦੱਸਣ ਆਪਣੇ ਬੱਚਿਆਂ ਨੂੰ। ਸੋ ਉਹ ਜਿਹੜੀ ਗ੍ਰੈਂਡ ਪੇਰੈਂਟਸ ਤੁਹਾਨੂੰ ਕੋਈ ਗੱਲ ਕਰਦੇ ਆ, ਉਹ I think ਤੁਸੀਂ ਬਹੁਤ ਯੰਗ ਏਜ 'ਚ ਹੁੰਦੇ ਹੋ, ਤੁਹਾਡੀ ਮਾਈਂਡ ਬਹੁਤ ਯੰਗ ਹੁੰਦਾ, ਸੋ ਉਹਦੇ 'ਤੇ ਜਿਹੜਾ ਫੋਕਸ ਕਰਨਾ ਬਹੁਤ ਵਧੀਆ ਉਹ ਟਾਈਮ ਹੁੰਦਾ ਜਿਹੜੇ ਬੱਚੇ ਲਈ।
ਹੂੰ
ਸੋ ਜਦੋਂ ਉਹ ਤੁਸੀਂ ਸਪੈਂਡ ਕਰ ਲਓ ਲਾਈਫ ਲੌਂਗ, ਉਹ ਤੁਹਾਡੇ ਜਿਹੜੇ ਚੀਜ਼ਾਂ ਨੇ ਉਹ ਨਾਲ ਰਹਿ ਜਾਂਦੀਆਂ ਨੇ। So I been very very lucky.
ਹੂੰ
ਅਤੇ ਜਦੋਂ ਮੈਂ ਵੀ ਦੇਖਦੀ ਹਾਂ ਸਕ੍ਰਿਪਟ ਵੀ ਜਦੋਂ ਦੇਖੀ ਸੁਣੀ, ਉਹ I think that this is the need of the hour ਕਿ ਹਾਂ ਇਹ ਚੀਜ਼ਾਂ ਫੋਕਸ 'ਚ ਲਿਆਉਣੀ ਚਾਹੀਦੀਆਂ ਨੇ ਦੁਬਾਰਾ ਸਾਨੂੰ ਕਿਤੇ ਨਾ ਕਿਤੇ ਉਹ ਵੈਲਿਊ ਜਿਹੜਾ ਆ ਟਾਈਮ, ਕਿਉਂਕਿ ਉਹ ਦੁਬਾਰਾ ਨਹੀਂ ਮੁੜਦੇ।
ਹੂੰ
ਸਾਡੇ ਜਿਹੜੇ ਪੇਰੈਂਟਸ ਨੇ ਜਾਂ ਜਿਹੜੇ ਬਜ਼ੁਰਗ ਹੋ ਗਏ ਨੇ, ਉਹ ਇੱਕ ਵਾਰ ਚੱਲ ਜਾਂਦੇ ਨੇ, then ਫਿਰ ਬਾਅਦ 'ਚ ਅਸੀਂ ਕਹਿੰਦੇ ਹਾਂ ਉਹ ਅਸੀਂ ਚੱਲ ਉਹ ਚਲੇ ਗਏ, ਅਸੀਂ ਮਿਸ ਕਰਦੇ ਹਾਂ, ਪਰ ਪਹਿਲਾਂ ਜਦੋਂ ਹੁੰਦੇ ਹੈ ਉਹ ਅਸੀਂ ਉਹਨਾਂ ਨੂੰ ਇੰਨਾ ਟਾਈਮ ਨਹੀਂ ਦੇ ਸਕਦੇ।
ਜੀ। ਸੋ ਪੇਰੈਂਟਸ ਦਾ, ਫੈਮਿਲੀ ਦਾ ਇਕੱਠੇ ਹੋਣਾ ਕਿੰਨਾ ਕੁ ਜ਼ਰੂਰੀ ਹੈ?
ਬਿਲਕੁਲ ਜ਼ਰੂਰੀ ਹੈ ਜੀ, ਤੁਹਾਡੀਆਂ ਪਰਿਵਾਰ ਦੀਆਂ ਤੰਦਾਂ ਨੇ,
ਹੂੰ
ਤੇ ਸਭ ਤੋਂ ਪਹਿਲਾਂ ਬੱਚਾ ਜੋ ਕੁਝ ਵੀ ਸਿੱਖਦਾ ਆਪਣੇ ਘਰੋਂ ਹੀ ਸਿੱਖਦਾ, ਤੇ ਔਰ ਉਹ ਇੰਪੋਰਟੈਂਟ ਫੇਜ਼ ਹੁੰਦਾ ਲਾਈਫ ਦਾ ਜੋ ਇਸ ਫਿਲਮ ਦੇ ਵਿੱਚ ਅਰਮਾਨ ਪਲੇ ਕਰ ਰਿਹਾ, ਤਾਂ ਉਹਨੂੰ ਹਰ ਇੱਕ ਦੀ ਜ਼ਰੂਰਤ ਹੈ, ਉਹਨੂੰ ਪੇਰੈਂਟਸ ਦੀ ਜ਼ਰੂਰਤ ਹੈ, ਉਹਨੂੰ ਗ੍ਰੈਂਡ ਪੇਰੈਂਟਸ ਦੀ ਜ਼ਰੂਰਤ ਹੈ, ਉਹਨੂੰ ਵਕਤ ਦੀ ਵੀ ਜ਼ਰੂਰਤ ਹੈ, ਟਾਈਮ ਦੀ ਵੀ ਜ਼ਰੂਰਤ ਹੈ।
ਜੀ। ਜੀ। ਹੂੰ ਹੂੰ
ਔਰ ਜਦੋਂ ਕਿਤੇ ਨਾ ਕਿਤੇ ਕਿਸੇ ਇੱਕ ਰਿਸ਼ਤੇ ਤੋਂ ਉਹ ਚੀਜ਼ ਜਿਹੜੀ ਉਹ ਲੈਕ ਹੋਣੀ ਸ਼ੁਰੂ ਹੋ ਜਾਏ, ਤਾਂ ਬੱਚਾ ਵੀ ਆਪਣੇ ਆਪ ਨੂੰ ਇੱਕ ਘੁਟਿਆ ਹੋਇਆ ਮਹਿਸੂਸ ਕਰਦਾ ਹੈ ਨਾ।
ਹੂੰ ਬਿਲਕੁਲ।
ਔਰ ਇਸ ਕਹਾਣੀ ਦੀ ਬੜੀ ਖੂਬਸੂਰਤੀ ਹੈ ਇਹ ਕਿ ਇਹਦੇ ਵਿੱਚ ਜਿੰਨੇ ਕਿਰਦਾਰ ਹੈ, ਕੋਈ ਵੀ ਭਾਵੇਂ ਗਲਤ ਨਹੀਂ ਹੈ, ਆਪੋ ਆਪਣੀ ਜਗ੍ਹਾ ਠੀਕ ਨੇ, ਬਟ ਉਹਦੇ ਵਿੱਚ ਪਿਸ ਕੌਣ ਰਿਹਾ?
ਹੂੰ
ਬੱਚਾ, ਹੈ ਨਾ।
ਜੀ।
ਉਹਨੂੰ ਤਾਂ ਸਾਰੇ ਪਿਆਰੇ ਨੇ, ਉਹਨੂੰ ਤਾਂ ਦਾਦਾ ਵੀ ਚਾਹੀਦਾ, ਉਹਨੂੰ ਮਦਰ ਵੀ ਚਾਹੀਦੀ ਹੈ, ਫਾਦਰ ਵੀ ਚਾਹੀਦਾ, ਬਟ ਉਹ ਤਿੰਨ ਜਣੇ ਉਹ ਆਪਣੀ ਕਿਸੇ ਲਾਈਫ ਦੇ ਫੇਜ਼ ਦੇ ਵਿੱਚ ਚੱਲ ਰਹੇ।
ਹੂੰ ਬਿਲਕੁਲ। ਹੂੰ ਹੂੰ
ਤਾਂ ਮਤਲਬ ਲੋਕੀ ਹੋ ਸਕਦਾ ਇਹਨੂੰ ਵਧੀਆ ਤਰੀਕੇ ਨਾਲ, ਪੋਜ਼ਿਟਿਵ ਵੇ ਨਾਲ ਲੈ ਕੇ ਤੇ ਉਸ ਤੋਂ ਬਾਅਦ ਇੱਕ ਚੀਜ਼ ਨੂੰ ਜ਼ਰੂਰ ਸੋਚਣ ਕਿ ਆਪਾਂ ਹਰ ਚੀਜ਼ ਦੂਸਰੀ ਉਹ ਸੈਕੰਡਰੀ ਹੈ, ਚਾਹੇ ਉਹ ਪੈਸਾ ਕਮਾਉਣਾ, ਘਰ ਬਣਾਉਣੇ ਨੇ ਜਾਂ ਟਰੈਵਲ ਕਰਨਾ, ਕੁਝ ਵੀ ਹੈ, but family is most important. ਸਭ ਤੋਂ ਪਹਿਲਾਂ ਫੈਮਿਲੀ।
ਜੀ। ਕੁਲਰਾਜ ਜੀ, ਤੁਹਾਡੇ ਹਿਸਾਬ ਦੇ ਨਾਲ ਪਰਿਵਾਰ ਦਾ ਇਕੱਠੇ ਹੋਣਾ ਕਿੰਨਾ ਕੁ ਜ਼ਰੂਰੀ?
ਬਹੁਤ ਜ਼ਰੂਰੀ ਹੈ ਜੀ। ਇੱਕ ਉਹ ਜਿੱਦਾਂ ਗੱਡੀ ਹੁੰਦੀ ਹੈ, ਉਹਦੇ ਚਾਰ ਪਹੀਏ ਹੁੰਦੇ ਹੈ। ਜੇ ਗੱਡੀ ਦਾ ਇੱਕ ਪਹੀਆ, ਕੋਈ ਵੀ ਇੱਕ ਪਹੀਆ ਜੇ ਨਾ ਚੱਲੇ ਤੇ ਗੱਡੀ ਨਹੀਂ ਚੱਲ ਸਕਦੀ।
ਹੂੰ
ਸੋ ਪੂਰਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਹਰ ਇੱਕ ਇੱਕ ਇਨਸਾਨ ਦਾ ਇੱਕ ਕਿਰਦਾਰ ਹੁੰਦਾ ਜਿਹੜਾ ਉਹਨਾਂ ਨੂੰ ਨਿਭਾਉਣਾ ਪੈਂਦਾ, ਚਾਹੇ ਉਹ ਬੱਚਿਆਂ ਦਾ ਹੋ ਜਾਂ ਵੱਡਿਆਂ ਦਾ ਹੋ, ਸਾਰਿਆਂ ਦਾ ਆਪਣਾ ਆਪਣਾ।
ਹੂੰ
ਸੋ ਜੇ ਉਦੋਂ ਜੇ ਉਹ ਨਹੀਂ ਹੋ ਸਕਦਾ, ਫਿਰ ਥੋੜ੍ਹਾ ਜਿਹਾ ਪ੍ਰੋਬਲਮ ਹੋ ਜਾਂਦੀ ਹੈ।
ਹੂੰ ਜੀ। ਸੋ ਸੈੱਟ ਦੇ ਉੱਪਰ ਕਿੰਨੀ ਕੀ ਮੌਜ ਮਸਤੀ ਕੀਤੀ, ਜ਼ਰੂਰ ਦੱਸੋ।
ਇਹੀ ਕਰਦੇ ਸੀ ਜੀ ਮੌਜ।
ਜੀ, ਜ਼ਰੂਰ ਦੱਸੋ ਸਰ।
ਮੌਜ ਮਸਤੀ ਉਵੇਂ ਤਾਂ ਨਹੀਂ, ਚਲੋ ਸਾਰੇ ਪੜ੍ਹੇ ਲਿਖੇ ਨੇ।
ਬੇਸਿਕਲੀ ਅਸੀਂ ਜੀ ਕੈਨੇਡਾ ਸ਼ੂਟ ਕੀਤੀ, ਸੋ ਉੱਥੇ ਤੇ ਮਤਲਬ ਠੰਡ ਹੀ ਬੜੀ ਸੀ ਜਦੋਂ ਅਸੀਂ ਸ਼ੂਟ ਕੀਤੀ, ਬੜੀ ਬਰਫ਼ ਸੀਗੀ। ਇਨਫੈਕਟ ਸਾਡਾ ਇੱਕ Song ਹੈਗਾ ਜਿਹੜਾ ਮਾਈਨਸ ਥਰਟੀ ਫੋਰ 'ਚ ਅਸੀਂ ਸ਼ੂਟ ਕੀਤਾ,
ਹਾਂਜੀ,
ਹੂੰ
ਉਹ ਬਹੁਤ ਔਖਾ ਵੀ ਸੀਗਾ। ਉਹ ਰੋਮਾਂਟਿਕ Song ਸੀਗਾ, ਸਾਡੇ ਲਈ ਤਾਂ ਬੜਾ ਔਖਾ, ਬਟ ਉਹ ਕਹਿੰਦੇ, ਉਹ ਜਿਹਨੇ ਵੀ ਕਿਹਾ ਨਾ ਕਿ ਜੀ ਵਾਦੀਆਂ ਮੇ, ਪਹਾੜਾਂ 'ਚ ਬਹੁਤ ਰੋਮਾਂਸ, ਮੈਂ <laughs> ਜਾਓ ਮਾਈਨਸ ਥਰਟੀ ਫੋਰ 'ਚ, ਜਿੱਥੇ ਸਾਡਾ ਕੈਮਰਾ ਵੀ ਫਰੀਜ਼ ਹੋ ਗਿਆ ਸੀਗਾ। ਬਟ ਉਹ ਇੰਟਰਸਟਿੰਗ, ਇਹ ਇੰਟਰਸਟਿੰਗ ਫੈਕਟਸ ਨੇ ਜਿਹੜੇ ਅਸੀਂ ਸ਼ੂਟਿੰਗ ਹਰ ਫਿਲਮ 'ਚ ਹੁੰਦੇ ਆ, ਬਟ ਸਾਡੀ ਫਿਲਮ ਇੰਟਰਸਟਿੰਗ ਸੀ।
ਜੀ। ਸੋ ਰੋਸ਼ਨ ਜੀ, ਤੁਸੀਂ ਬਹੁਤ ਵਧੀਆ ਸਿੰਗਰ ਹੋ ਤੇ ਇਸ ਫਿਲਮ ਦਾ ਕੋਈ ਗੀਤ, ਬਹੁਤ ਸਾਰੇ ਗੀਤ ਤੁਹਾਡੇ ਬਹੁਤ ਪਿਆਰੀਆਂ, ਮਤਲਬ ਕਿ ਤੁਹਾਡੇ ਗੀਤਾਂ ਨੂੰ ਲੋਕਾਂ ਨੇ ਪਸੰਦ ਕੀਤਾ, ਸਾਡੀ ਆਡੀਅੰਸ ਨੇ ਪਸੰਦ ਕੀਤਾ।
ਤੁਹਾਨੂੰ ਕਿਹਨੇ ਕਿਹਾ
ਸੋ ਬੇਸਬਰੀ ਨਾਲ ਉਹ ਵੀ ਵੇਟ ਕਰਦੇ ਪਏ ਨੇ ਕਿ ਕਦੋਂ ਤੁਸੀਂ ਉਹਨਾਂ ਨੂੰ ਕੋਈ ਗੀਤ ਸੁਣਾਓਗੇ।
ਕਿ ਕਿਹੜਾ ਗਾਣਾ ਸੁਣਾਵਾਂ ਦੱਸੋ?
ਇਸ ਫਿਲਮ ਦਾ ਸੁਣਾਉਣਾ, ਇਸ ਫਿਲਮ ਦਾ ਸੁਣਾ ਦਿਓ, ਜਿਸ ਫਿਲਮ ਤੋਂ ਹਟ ਕੇ ਸੁਣਾਉਣਾ
ਇਸ ਫਿਲਮ ਦੇ ਵਿੱਚ ਤਾਂ ਮੇਰੇ ਤੋਂ ਗਵਾਇਆ ਨਹੀਂ ਗਾਣਾ ਜੀ ਕੋਈ।
ਵੈਸੇ ਸੁਣਾ ਦਿਓ ਕੋਈ।
ਤੇ ਹਾਂ, ਵੈਸੇ ਮੇਰੀ ਜਾਨ ਤੇਰੇ ਵਿੱਚ ਵਸਦੀ, ਤੂੰ ਜਿੰਦ ਕੱਢ ਲੈਣੀ ਏ ਹੱਸਦੀ। ਮੇਰੀ ਜਾਨ ਤੇਰੇ ਵਿੱਚ ਵਸਦੀ, ਤੂੰ ਜਿੰਦ ਕੱਢ ਲੈਣੀ ਏ ਹੱਸਦੀ। ਰੂਹ ਖਿੜ ਜਾਂਦੀ ਏ ਤੱਕ ਕੇ ਤੇਰਾ ਮੂੰਹ, ਤੇਰਾ ਮੂੰਹ। ਮੇਰੇ ਚੱਲਦੇ ਨੇ ਜੋ ਸਾਹ, ਇੰਨਾਂ ਦੀ ਇੱਕੋ ਵਜ੍ਹਾ, ਬਸ ਤੂੰ, ਬਸ ਤੂੰ, ਬਸ ਤੂੰ, ਬਸ ਤੂੰ।
ਕਿਆ ਬਾਤ ਹੈ! ਤੇ ਸਰ, ਜ਼ਰੂਰ ਦੱਸੋ ਕਿ ਯੋਗਰਾਜ ਸਿੰਘ ਜੀ ਦੇ ਨਾਲ ਤੁਹਾਡਾ ਬੌਂਡ ਕਿੱਦਾਂ ਦਾ ਰਿਹਾ ਸੈੱਟ ਤੇ?
ਅਸੀਂ ਕਰ ਚੁੱਕੇ ਹਾਂ ਜੀ ਛੇ ਸੱਤ ਫਿਲਮਾਂ ਇਕੱਠੀਆਂ ਤੇ ਸਰ ਨਾਲ ਵਧੀਆ।
ਹੂੰ ਇਸ ਫਿਲਮ ਦੇ ਵਿੱਚ ਡਿਫਰੈਂਟ
ਹਾਂ, ਨਹੀਂ ਨਹੀਂ, ਇਹਦੇ ਵਿੱਚ ਵੀ ਮਤਲਬ ਜਿਵੇਂ ਬਾਕੀਆਂ 'ਚ ਹੁੰਦੇ ਉਵੇਂ ਹੀ ਇਹਦੇ ਇਹਦੇ 'ਚ ਹੈ। ਉਹ ਨਾ ਦੇਖਣ ਨੂੰ ਥੋੜੇ ਜਿਹੇ ਗੁੱਸੇ ਵਾਲੇ ਲੱਗਦੇ ਆ ਔਰ ਪਤਾ ਨਹੀਂ।
ਰਿਐਲਿਟੀ 'ਚ ਹੈ ਇੱਦਾਂ ਦੇ ਉਹ?
ਨਹੀਂ, I think very emotional, very soft hearted ਨੇ ਉਹ ਤੇ
ਨਹੀਂ ਨਹੀਂ, ਉਹ ਬੜੇ ਬੜੇ ਸਵੀਟ ਨੇ, ਉਹ ਸਪਿਰਚੁਅਲ ਨੇ, ਗੱਲ ਕਰਦੇ ਆ ਜਦੋਂ ਉਹਨਾਂ ਕੋਲ ਬੈਠਦੇ ਆ, ਪਰਮਾਤਮਾ ਦੀ ਗੱਲ ਹੁੰਦੀ ਹੈ।
ਹੂੰ
ਤੇ ਅਦਰਵਾਈਜ਼ ਉਹ ਉਹਨਾਂ ਨੂੰ ਮੰਨ ਲਿਆ ਗਿਆ ਇਦਾਂ ਕਿ ਉਹ ਬਹੁਤ ਜ਼ਿਆਦਾ ਗੁੱਸੇ ਵਾਲੇ ਆ, ਹੈ ਨਹੀਂ ਗੇ।
ਹੂੰ ਸੋ ਮੈਮ, ਤੁਹਾਡੇ ਨਾਲ ਕਿਹੋ ਜਿਹਾ ਰਿਹਾ ਉਹਨਾਂ ਦਾ ਬੌਂਡ?
ਬਹੁਤ ਸੋਹਣਾ ਸੀ ਜੀ, ਬਿਲਕੁਲ ਇੱਕਦਮ ਆਪਣੇ ਫੈਮਿਲੀ ਵਾਂਗੂ ਰੱਖਦੇ ਆ ਉਹ ਉਹ ਟੇਕ ਕੇਅਰ ਕਰਦੇ ਸਾਰਿਆਂ ਦੀ।
ਹੂੰ
ਇਹ ਨਹੀਂ ਕਿ ਮਤਲਬ ਸਿਰਫ ਐਜ਼ ਐਨ ਐਕਟਰ ਉਹ ਆ ਜਾਣ ਤੇ ਆਪਣਾ ਕੰਮ ਕਰਕੇ ਚੱਲ ਜਾਣ। ਨੋ, I think ਉਹ ਇੱਕ ਸੌਰਟ ਆਫ ਰਿਸਪੌਂਸਿਬਿਲਿਟੀ ਆਪਣੀ ਸਮਝਦੇ ਆ ਦੂਸਰੇ ਐਕਟਰਸ ਵੱਲ। ਸੋ ਉਹ ਬੜਾ ਵਧੀਆ ਲੱਗਿਆ ਉਹਨਾਂ ਦੇ ਨਾਲ। ਕਾਫੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ professionally, even personally, you know ਜਦੋਂ ਤੁਸੀਂ ਇਨਸਾਨ ਨੂੰ ਮਿਲੋ। ਜਦੋਂ ਸਾਡੇ ਸੀਨਸ ਵੀ ਸੀਗੇ, ਜਿੱਦਾਂ ਇਹਨਾਂ ਨੇ ਕਿਹਾ ਵੀ ਇਮੇਜ ਉਹਨਾਂ ਦੀ ਹੈਗੀ ਕਿ ਬਹੁਤ ਸਟਰੋਂਗ ਨੇ ਉਹ, ਬੜੇ ਗੁੱਸੇ ਵਾਲੇ ਨੇ, ਪਰ ਉਹ ਇੱਕ ਟਾਈਪ ਕਾਸਟ ਹੋ ਗਏ ਹੈ ਕਿ ਨਹੀਂ, ਇਹ ਇਹਨਾਂ ਦਾ you know ਇੱਕ ਸਰਟਨ ਸਟੈਚਰ ਹੈ ਕਿ ਨਹੀਂ, ਉਹ ਰੁਬਾਬ ਵਾਲੇ ਹੀ ਰਹਿਣਗੇ।
ਹੂੰ
ਬਟ ਇਹਦੇ 'ਚ ਆ ਜਿਹੜੀ ਫਿਲਮ ਵੀ ਹੈਗੀ ਆ, ਉਹਨਾਂ ਨੇ ਬੜਾ ਆਪਣਾ ਕੰਟਰੋਲਡ ਇੱਕ ਕੈਰੈਕਟਰ ਨਿਭਾਇਆ।
ਹੂੰ
ਉਹਨਾਂ ਦਾ ਬਹੁਤ ਇੱਕ ਸੌਫਟ ਸਾਈਡ ਵੀ ਹੈ ਉਹਨਾਂ ਦੀ, ਜਿੱਦਾਂ ਜਿੱਦਾਂ ਸਾਡੇ you know ਦਾਦੇ ਹੁੰਦੇ ਆ ਜਾਂ ਨਾਨਾ ਜੀ ਹੁੰਦੇ ਆ ਸਾਰੇ।
ਜੀ।
So I think he is he is done that really well. ਮੈਂ ਜੀ ਨੂੰਹ ਹੈਗੀ ਆ ਉਹਨਾਂ ਦੀ ਤੇ ਉਹ ਮੇਰੇ ਸਹੁਰੇ ਸਾਹਿਬ ਪਲੇ ਕਰ ਰਹੇ ਆ ਫਿਲਮ 'ਚ।
ਹੂੰ
ਸੋ it's very nice. ਬਹੁਤ ਸਾਡੇ ਹਾਈ ਇੰਟੈਂਸਿਟੀ ਸੀਨਸ ਹੈਗੇ ਆ ਦੋਨਾਂ ਦੇ ਇਕੱਠੇ, ਸੋ ਉਹ ਇੰਟਰਸਟਿੰਗ ਸੀਗੇ।
ਹੂੰ ਤੇ ਰੋਸ਼ਨ ਜੀ, ਜਿਹੋ ਜਿਹਾ ਕੰਸੈਪਟ ਇਸ ਫਿਲਮ ਦੇ ਟ੍ਰੇਲਰ 'ਚ ਵੇਖਣ ਨੂੰ ਮਿਲਦਾ ਪਿਆ ਵਾ, ਕੀ ਰਿਐਲਿਟੀ ਵਿੱਚ ਤੁਸੀਂ ਇੱਦਾਂ ਦਾ ਕੋਈ ਕੰਸੈਪਟ ਮਤਲਬ ਦੇਖਿਆ ਇਹੋ ਜਿਹਾ ਸੀਨ? ਕਿਉਂਕਿ ਤੁਸੀਂ ਫੋਰਨ ਕੰਟਰੀਜ਼ 'ਚ ਜਾਂਦੇ ਰਹਿੰਦੇ ਹੋ ਅਕਸਰ।
ਦੇਖੋ, ਮੈਂ ਵੈਸੇ ਤਾਂ ਨਹੀਂ ਆਪਣੇ ਆਲੇ ਦੁਆਲੇ ਕੋਈ ਵੇਖਿਆ ਇੱਦਾਂ ਦਾ, ਬਟ ਹੋ ਸਕਦਾ ਇੱਦਾਂ ਦਾ ਕੁਝ ਹੋਇਆ ਹੋਵੇ ਕਿਸੇ ਨਾਲ।
ਹੂੰ
ਹੁਣ ਬਲਰਾਜ ਹੁਣਾਂ ਨੇ ਜਦੋਂ ਕਹਾਣੀ, ਕਿਸੇ ਵੀ ਰਾਈਟਰ ਨੇ ਕਿਸੇ ਨੇ ਕਹਾਣੀ ਲਿਖਣੀ ਹੋਵੇ ਤਾਂ ਇੱਕ ਕੋਈ ਟ੍ਰਿਗਰ ਤਾਂ ਚਾਹੀਦਾ ਨਾ, ਕੋਈ ਪੁਆਇੰਟ ਤਾਂ ਚਾਹੀਦਾ ਜਿਹਦੇ ਆਸੇ-ਪਾਸੇ ਉਹ ਸਾਰਾ ਤਾਣਾ ਬਾਣਾ ਕੀਤਾ ਜਾ ਸਕੇ।
ਹੂੰ
ਹੋ ਸਕਦਾ ਇਹ ਉਹਨਾਂ ਦਾ ਇੱਕ ਥਾਟ ਹੋਵੇ ਇਹੋ ਜਿਹਾ ਕਿ ਇੱਦਾਂ ਪੇਰੈਂਟਸ ਨੇ ਬੱਚਿਆਂ ਦੇ ਉੱਤੇ ਕੇਸ ਕੀਤਾ, ਕਿਉਂ ਕੀਤਾ, ਉਹ ਇੱਕ ਕਹਾਣੀ ਹੈ।
ਹੂੰ ਜੀ। ਹੂੰ
ਤਾਂ ਉਹਦੇ ਉੱਤੇ ਇਹ ਬੜੀ ਛੋਟੀਆਂ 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 ਜਿਹੜੀਆਂ ਅਲੱਗ-ਅਲੱਗ ਤੁਸੀਂ ਮਾਲਾ ਦੇ ਮਣਕੇ ਤੁਸੀਂ ਕਹਿ ਲਓ, ਸੋਹਣੇ ਸੋਹਣੇ ਖੂਬਸੂਰਤ ਉਹਦੇ ਨਾਲ ਪਰੋਈ ਹੋਈ ਮਾਲਾ ਹੈ।
ਹੂੰ ਜੀ। ਤੇ ਕੁਲਰਾਜ ਜੀ, ਜਿਵੇਂ ਕੈਨੇਡਾ ਦੇ ਵਿੱਚ ਮਤਲਬ ਇਹ ਪ੍ਰੋਪਰ ਇੱਕ ਸੀਨ ਵਿਖਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਪੇਰੈਂਟਸ ਜਦੋਂ ਇੱਥੋਂ punjab ਤੋਂ ਵਿਦੇਸ਼ ਜਾਂਦੇ ਨੇ ਤੇ ਕਿਸ ਤਰੀਕੇ ਦਾ ਸਲੂਕ ਹੁੰਦਾ ਹੈ, ਕੀ punjab ਦੇ ਵਿੱਚ ਵੀ ਇਹੋ ਜਿਹੀਆਂ ਤਸਵੀਰਾਂ ਆਉਂਦੀਆਂ ਨੇ ਸਾਹਮਣੇ ਤੁਹਾਡੇ ਹਿਸਾਬ ਦੇ ਨਾਲ?
ਹੈਗੀਆਂ ਜੀ, ਐਸੀ ਤੇ ਕੋਈ ਗੱਲ ਨਹੀਂ ਕਿ ਨਹੀਂ ਹੈਗੀਆਂ, ਬਟ ਇੰਨਾ ਨਹੀਂ ਹੈਗਾ because ਹਲੇ ਫਿਰ ਵੀ ਦੇਖੋ ਜੀ, ਜਦੋਂ ਫੋਰਨ ਚੱਲ ਜਾਂਦੇ ਹੈ, ਉਹਨਾਂ ਕੋਲ ਇੰਨੇ ਰਿਸੋਰਸਿਸ ਨਹੀਂ ਰਹਿ ਜਾਂਦੇ, ਹੈਲਪ ਨਹੀਂ ਹੁੰਦੀ ਘਰ ਵਾਲੇ।
ਹੂੰ ਹੂੰ
ਇੱਥੇ ਜਿੱਦਾਂ ਇੰਡੀਆ 'ਚ ਸਾਡੇ ਕੋਈ ਕੁੱਕ ਕਰਨ ਆ ਗਏ, ਕੋਈ ਸਾਡੀ you know ਸਫਾਈ ਕਰਨ ਆ ਗਏ ਜਾਂ ਸਾਰਾ ਕੁਛ। ਇਹ ਜਿਹੜੀ ਸਿਚੁਏਸ਼ਨ ਹੁੰਦੀ ਹੈ ਬਾਹਰ ਜਾਂ ਅੰਦਰ, ਜਿਹੜੀ ਪੇਰੈਂਟਸ ਨਾਲ ਮਤਲਬ ਟਾਈਮ ਨਹੀਂ ਦੇ ਸਕਦੇ, I think ਉਹ ਸਾਰੇ ਕੰਟਰੀਜ਼ ਆਲਮੋਸਟ ਹੁਣ ਤੇ ਉਹੀ ਹੋ ਰਿਹਾ। ਬਟ ਫਰਕ ਇੰਨਾ ਹੀ ਹੈ ਜੀ, ਇੰਡੀਆ ਸਾਡੇ ਕੋਲ ਹਾਊਸ ਹੈਲਪ ਹੈਗੀ ਹੈ, ਸਾਡੇ ਸਫਾਈ ਕਰਨ ਕੋਈ ਆ ਜਾਂਦਾ ਹੈਲਪ ਕਰਨ ਲਈ, ਸਾਡੇ ਖਾਣੇ ਬਣਾਉਣ ਲਈ, ਬੱਚਿਆਂ ਨੂੰ ਕੋਈ ਪਿਕ ਕਰ ਲੈਂਦਾ, ਛੱਡ ਦਿੰਦਾ।
ਹੂੰ
ਇੰਡੀਆ ਜਦੋਂ ਫੋਰਨ ਤੁਸੀਂ ਜਾਂਦੇ ਹੋ, ਉਹ ਥੋੜ੍ਹਾ ਘੱਟ ਹੋ ਜਾਂਦਾ, ਸੋ ਉਹ ਡਿਊਟੀਜ਼ ਵੱਧ ਜਾਂਦੀਆਂ ਨੇ, ਟਾਈਮ ਘੱਟ ਮਿਲਦਾ ਹੈ।
ਜੀ।
ਸੋ ਉਹਦੇ ਲਈ ਥੋੜ੍ਹਾ ਜਿਹਾ ਇਹ ਦੇਖਿਆ ਜਾਂਦਾ ਹੈ ਕਿ ਬਾਹਰਲੇ ਦੇਸ਼ਾਂ 'ਚ ਇਹ ਹਾਲੇ ਵੀ ਥੋੜ੍ਹਾ ਜਿਹਾ ਜ਼ਿਆਦਾ।
ਹੂੰ
ਬਟ ਇੰਡੀਆ ਵੀ ਜੀ ਹੁਣ ਹੌਲੀ ਹੌਲੀ ਅਸੀਂ ਦੇਖ ਰਹੇ ਹਾਂ ਉਸ ਬੰਨੇ ਜਾ ਰਹੇ ਹਾਂ, ਕਿਉਂਕਿ ਜੁਆਇੰਟ ਫੈਮਲੀਜ਼ ਹੁਣ ਰਹਿ ਨਹੀਂ ਗਈਆਂ।
ਹੂੰ ਬਿਲਕੁਲ।
ਪਹਿਲਾਂ ਇਕੱਠੇ ਰਹਿੰਦੇ ਸੀਗੇ, ਹੁਣ ਸਾਰੇ ਕਹਿੰਦੇ ਨਹੀਂ, ਅਲੱਗ ਅਲੱਗ ਵੱਖ ਵੱਖ ਹੋ ਜਾਂਦੇ।
ਹੂੰ
ਜਦੋਂ ਵੱਖ ਵੱਖ ਹੁੰਦੇ, ਫਿਰ ਵੀ ਉਹ ਜਿਹੜੇ ਗ੍ਰੈਂਡ ਪੇਰੈਂਟਸ ਨੇ, ਉਹ ਆਪਣਾ ਟਾਈਮ ਕੱਢ ਕੱਢ ਕੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਕਈ ਵਾਰੀ ਪੇਰੈਂਟਸ ਨੂੰ ਟਾਈਮ ਨਹੀਂ ਇੰਨਾ ਲੱਗਦਾ ਕਿ ਬੱਚੇ ਨੂੰ ਲੈ ਜਾਣਾ ਉਹਨਾਂ ਦੇ ਗ੍ਰੈਂਡ ਪੇਰੈਂਟਸ ਦੇ ਘਰ ਵੀ ਜ਼ਿਆਦਾ ਆਉਣਾ ਜਾਣਾ।
ਹੂੰ ਜੀ।
ਤੋ ਉਹ ਸਿਚੁਏਸ਼ਨ ਮੈਨੂੰ ਲੱਗਦਾ ਹੁਣ ਇੱਥੇ ਵੀ ਹੋ ਹੀ ਰਹੀਆਂ ਨੇ ਹੌਲੀ ਹੌਲੀ।
ਹੂੰ ਤੇ ਮੈਮ, ਆਪਣੇ ਘਰ ਬੇਗਾਨੇ ਇਹ ਟਾਈਟਲ ਮਤਲਬ ਇੱਕ ਅਲੱਗ ਜਿਹਾ ਹੈ, ਕਿਉਂ ਰੱਖਿਆ ਤੇ ਕਿਉਂ ਮਤਲਬ ਕਿ ਵੱਖਰਾ ਜਿਹਾ ਟਾਈਟਲ ਚੂਜ਼ ਕੀਤਾ?
ਉਹ ਇਹ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ। I I like what his explanation is about the title.
ਹੂੰ ਜ਼ਰੂਰ ਸਰ।
ਜਿੱਥੋਂ ਤੱਕ ਮੈਨੂੰ ਲੱਗਦਾ ਕਿ ਤਿੰਨ ਸ਼ਬਦ ਨੇ, ਆਪਣੇ, ਦੂਸਰਾ ਘਰ ਤੇ ਤੀਸਰਾ ਬੇਗਾਨੇ, ਔਰ ਤਿੰਨੋਂ ਆਪਣੇ ਆਪ ਦੇ ਵਿੱਚ ਵੱਡੇ ਟਾਈਟਲ ਹੈ।
ਹੂੰ ਹੂੰ
ਜੇ ਅਲੱਗ-ਅਲੱਗ ਤੁਸੀਂ ਇਹਨਾਂ ਤੇ ਫਿਲਮ ਬਣਾਉਣੀ ਹੋਵੇ, ਆਪਣੇ ਤਾਂ ਪਹਿਲਾਂ ਵੀ ਇੱਕ ਵੱਡੀ ਇੱਕ ਫਿਲਮ ਬਣ ਚੁੱਕੀ ਹੈ, ਤੇ ਬੇਗਾਨੇ ਵੀ ਇੱਕ ਫਿਲਮ ਬਣ ਸਕਦੀ ਹੈ, ਹੈ ਨਾ।
ਹੂੰ ਹੂੰ ਜੀ। ਹੂੰ
ਘਰ, ਉਹ ਜਦੋਂ ਆਪਣੇ ਹੀ ਘਰ ਦੇ ਵਿੱਚ ਆਪਣਾ ਕੋਈ ਬੰਦਾ ਬੇਗਾਨਾ ਮਹਿਸੂਸ ਕਰਨਾ ਸ਼ੁਰੂ ਕਰ ਦੇ,
ਹੂੰ
ਉਹ ਕੀ ਸਿਚੁਏਸ਼ਨ ਹੁੰਦੀ ਹੋਏਗੀ, ਕੀ ਉਹ ਦਿਮਾਗ ਦੇ ਉੱਤੇ ਉਸ ਟਾਈਮ ਚੱਲ ਰਿਹਾ ਹੋਊਗਾ, ਇਹ ਆਪਣੇ ਆਪ 'ਚ ਸੋਚਣ ਲਈ ਮਜਬੂਰ ਕਰਦਾ ਹੈ, ਕੁਐਸਚਨ ਮਾਰਕ ਬਣ ਜਾਂਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਕਿਉਂਕਿ ਸਾਡੀ ਫਿਲਮ ਦੇ ਕਰੈਕਟਰਸ ਵੀ ਇੱਕ ਘਰ 'ਚ ਰਹਿੰਦੇ ਹੋਏ ਇੱਕ ਦੂਜੇ ਤੋਂ ਇੰਨੇ ਦੂਰ ਨੇ, ਜਿੱਥੇ ਹੋ ਸਕਦਾ ਕਿ ਜਿਹੜੇ ਵੱਡੇ ਨੇ, ਜਿਹੜੇ ਇਹ ਸੋਚ ਕੇ ਤੁਹਾਡੇ ਕੋਲ ਆਏ ਉਦੋਂ ਪੰਜਾਬ ਤੋਂ ਕੈਨੇਡਾ ਕਿ ਅਸੀਂ ਆਪਣੇ ਬੱਚਿਆਂ ਦੇ ਕੋਲ ਜਾ ਰਹੇ ਹਾਂ, ਪਰ ਬੱਚਿਆਂ ਕੋਲ ਵਕਤ ਨਹੀਂ, ਤੂੰ ਆਪਣੇ ਘਰ ਦੇ ਵਿੱਚ ਹੀ ਉਹ ਬੇਗਾਨੇ ਫੀਲ ਕਰ ਰਹੇ ਆ, ਹੈ ਨਾ।
ਹੂੰ ਹੂੰ ਬਿਲਕੁਲ।
ਉਹ ਕਿਉਂ ਕਰ ਰਹੇ ਆ ਤਾਂ ਹੁਣ ਤੁਸੀਂ ਫਿਲਮ 'ਚ ਪੰਦਰਾਂ ਤਰੀਕ ਨੂੰ ਦੇਖਿਓ, ਬਟ ਇਹ ਸੋਚਣ ਤੇ ਮਜਬੂਰ ਤਾਂ ਜ਼ਰੂਰ ਕਰੇਗਾ ਟਾਈਟਲ।
ਹੂੰ ਹੂੰ ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਦੇ ਲਈ ਇੱਕ ਪਿਆਰਾ ਜਿਹਾ ਸੁਨੇਹਾ।
ਸੁਨੇਹਾ ਇਹੀ ਹੈ ਜੀ ਕਿ ਬੜੇ ਪਿਆਰੀ ਦਿਲ ਨਾਲ ਬਣਾਈ ਹੋਈ ਫਿਲਮ ਹੈ ਔਰ ਆਪਣੀਆਂ ਹੀ ਸਾਰਿਆਂ ਦੀਆਂ ਜੋ ਆਪਾਂ ਹਰ ਰੋਜ਼ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਸਾਡੀਆਂ ਭਾਵਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਲੈ ਕੇ ਹੀ ਹੈ।
ਹੂੰ
ਔਰ ਕਹਾਣੀ ਜ਼ਰੂਰ ਫਿਕਸ਼ਨ ਅਲੱਗ ਹੋ ਸਕਦੀ ਹੈ ਤੁਹਾਡੇ ਨਾਲੋਂ ਤੁਹਾਡੀ, ਬਟ ਉਹ ਫੀਲਿੰਗਸ ਸੇਮ ਨੇ।
ਹੂੰ
ਤਾਂ ਤੁਸੀਂ ਵੇਖੋਗੇ, ਤੁਹਾਨੂੰ ਬਹੁਤ ਮਜ਼ਾ ਆਊਗਾ।
ਜੀ। ਸੋ ਮੈਮ, ਤੁਸੀਂ ਵੀ ਜ਼ਰੂਰ ਸਾਡੀ ਆਡੀਅੰਸ ਲਈ ਇੱਕ ਪਿਆਰਾ ਜਿਹਾ ਮੈਸੇਜ।
ਇਹੀ ਜੀ ਕਹਿਣਾ ਚਾਹੂੰਗੀ ਕਿ ਪੰਦਰਾਂ ਨਵੰਬਰ ਨੂੰ ਸਾਡੀ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਇਨਫੈਕਟ ਪਾਕਿਸਤਾਨ ਵੀ ਰਿਲੀਜ਼ ਹੋ ਰਹੀ ਸਾਡੀ ਫਿਲਮ। ਤੇ ਇੱਕ ਇਹ ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਰਵਾਉਣ ਲਈ ਆਏ ਹਾਂ, ਬਟ ਇੱਕ ਇਮੋਸ਼ਨਸ ਤੁਹਾਡੇ ਜਗਾਉਣ ਆਏ ਹਾਂ, ਇੱਕ ਇੱਕ ਮੈਸੇਜ ਜਿਹੜਾ ਅਸੀਂ ਭੁੱਲ ਚੁੱਕੇ ਹਾਂ ਉਹਨੂੰ ਰਿਮਾਈਂਡ ਕਰਾਉਣ ਆਏ ਹਾਂ ਕਿ ਸਮਾਂ ਕੱਢ ਕੇ ਆਪਾਂ ਇੱਕ ਦੂਜੇ ਲਈ ਦਈਏ ਤੇ ਆਪਣੇ ਘਰ 'ਚ ਹੀ ਜਿਹੜੇ ਲੋਕ ਰਹਿ ਰਹੇ ਆ, ਆਪਣੇ ਜਿਹੜੇ ਪਰਿਵਾਰ ਵਾਲੇ ਆ, ਉਹਨਾਂ ਨੂੰ ਆਪਣਾ ਬਣਾ ਕੇ ਰੱਖੀਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਜੀ, ਸੋ ਤੁਸੀਂ ਵੀ ਜ਼ਰੂਰ ਇਹਨਾਂ ਦੀ ਫਿਲਮ ਆਪਣੇ ਘਰ ਬੇਗਾਨੇ ਥੀਏਟਰਸ ਦੇ ਵਿੱਚ ਵੇਖ ਕੇ ਆਉਣੀ ਹੈ ਤੇ ਫਿਲਮ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਜ਼ਰੂਰ ਤੁਸੀਂ ਆਪਣੀ ਫੀਡਬੈਕ ਇਸ ਫਿਲਮ ਨੂੰ ਵੇਖਣ ਤੋਂ ਬਾਅਦ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜ ਸਕਦੇ ਹੋ। ਜੁੜੇ ਰਹੋ awaam media ਦੇ ਨਾਲ। ਧੰਨਵਾਦ।